Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਾਜਿੰਦਰ ਸਿੰਘ ਖਾਲਸਾ, ਖਾਲਸਾ ਪੰਚਾਇਤ ਦਾ ਸੇਵਾਦਾਰ, ਪੰਥ ਦਾ ਇੱਕ ਹੋਰ ਮਹੱਤਵਪੂਰਨ ਮੁੱਦਾ ਲੈ ਕੇ ਆਪ ਜੀ ਦੇ ਦਰਬਾਰ 'ਚ ਹਾਜ਼ਰ ਹੋਇਆ। ਮੁੱਦਾ ਨਵਾਂ ਨਹੀਂ ਹੈ, ਲੇਕਿਨ ਕਈ ਲੰਬੇ ਸਮੇਂ ਤੋਂ ਸੂਝਵਾਨ ਸਿੱਖਾਂ ਦੇ ਅੰਦਰ ਇੱਕ ਸੁਲਗ ਰਿਹਾ, ਲੇਕਿਨ ਪਿਛਲੇ ਕੁਝ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਭਖ ਗਿਆ। ਭਖ ਕਿਵੇਂ ਗਿਆ ਕਿ ਦਿੱਲੀ ਦੇ ਇੱਕ ਗੁਰਦੁਆਰੇ ਦੇ ਵਿੱਚ ਅਰਦਾਸ ਕੀਤੀ ਗਈ, ਜੋ ਸਾਡੀ ਰਵਾਇਤੀ ਅਰਦਾਸ ਜੋ ਸਿੱਖ ਰਹਿਤ ਮਰਿਆਦਾ 'ਚ ਲਿਖੀ ਹੈ, ਉਹਦੇ ਨਾਲੋਂ ਬਿਲਕੁਲ ਅਲੱਗ ਸੀ। ਇਸ ਮੁੱਦੇ ਨੂੰ ਦਿੱਲੀ ਦੇ ਹੀ ਇੱਕ ਸੋਸ਼ਲ ਚੈਨਲ ਨੇ, ਯੂਟਿਊਬਰ ਨੇ ਬੜਾ ਉਭਾਰ ਦਿੱਤਾ ਔਰ ਇੰਜ ਪੇਸ਼ ਕੀਤਾ ਗਿਆ ਜਿਵੇਂ ਕੋਈ ਬਹੁਤ ਅਣਹੋਣੀ ਗੱਲ ਹੋ ਗਈ। ਇੰਜ ਪੇਸ਼ ਕੀਤਾ ਕਿ ਦੇਖੋ ਜੀ, ਸਾਰੀ ਮਰਿਆਦਾ ਬਦਲ ਦਿੱਤੀ, ਇਹਦਾ ਕਿਸੇ ਨੂੰ ਅਧਿਕਾਰ ਨਹੀਂ, ਇੰਜ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਦਲ ਦਿੱਤੀ ਗਈ ਹੋਵੇ। ਅੱਜ ਸਿੱਖ ਦੀ ਕੌਮ ਦੀ ਮੈਂ ਬਦਕਿਸਮਤੀ ਕਵਾਂਗਾ ਕਿ ਸਿੱਖ ਰਹਿਤ ਮਰਿਆਦਾ ਨੂੰ ਵੀ ਇੰਜ ਪੇਸ਼ ਕੀਤਾ ਜਾ ਰਿਹਾ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੋਵੇ। ਸਿੱਖ ਰਹਿਤ ਮਰਿਆਦਾ ਅਸੀਂ ਬਣਾਈ ਹੈ, ਸਾਡੇ ਵਿਦਵਾਨਾਂ ਨੇ ਬਣਾਈ ਹੈ, ਸਾਡੀ ਕੌਮ ਦੇ ਸੂਝਵਾਨ ਵਿਦਵਾਨਾਂ ਨੇ ਬਣਾਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਲੇਕਿਨ ਇੱਕ ਫੈਸਲਾ ਤੇ ਸਤਿਗੁਰੂ ਨੇ ਆਪ ਕਰ ਦਿੱਤਾ ਨਾ ਗੁਰਬਾਣੀ 'ਚ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਅਸੀਂ ਸਾਰੇ ਭੁੱਲਣ ਦੇ ਵਿੱਚ ਆ, ਇੱਕ ਅਕਾਲ ਪੁਰਖ ਭੁੱਲ ਨਹੀਂ ਕਰਦਾ ਤੇ ਇੱਕ ਗੁਰੂ ਭੁੱਲ ਨਹੀਂ ਕਰਦਾ, ਅਸੀਂ ਤਾਂ ਭੁੱਲ ਕਰ ਸਕਨੇ ਹਾਂ। ਫਿਰ ਉਸ ਵੇਲੇ ਕੁਝ ਜਿਹੜੀਆਂ ਮਨੌਤਾਂ ਬਣੀਆਂ ਹੋਈਆਂ ਸਨ, ਜਿਨ੍ਹਾਂ ਨੂੰ ਗੁਰਮਤਿ ਦੀ ਕਸਵੱਟੀ ਤੇ ਨਹੀਂ ਪਰਖਿਆ ਗਿਆ ਤੇ ਉਹਨਾਂ ਦੇ ਆਧਾਰ ਬਣਾ ਲਿਆ ਗਿਆ, ਕੁਝ ਲੋਕਾਂ ਨੂੰ ਖੁਸ਼ ਕਰਨ ਲਈ ਜਿਹੜੇ ਇੱਕ ਵਿਚਾਰਧਾਰਾ ਨਾਲ ਸਹਿਮਤ ਨਹੀਂ ਸਨ, ਉਸ ਕਰਕੇ ਵੀ ਕੋਈ ਸਮਝੌਤੇ ਕੀਤੇ ਗਏ। ਕਈ ਕਹਿੰਦੇ ਨੇ ਜੀ ਕਿ ਇਹ ਸਿੱਖ ਕੌਮ ਦਾ ਸੰਵਿਧਾਨ ਹੈ। ਪਹਿਲੀ ਗੱਲ ਤਾਂ ਇਹ ਕਿ ਸਿੱਖ ਕੌਮ ਦਾ ਸੰਵਿਧਾਨ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਅਲੱਗ ਨਹੀਂ ਹੋ ਸਕਦਾ। ਰਹਿਤ ਮਰਿਆਦਾ ਬਣਾਈ ਜਾ ਸਕਦੀ ਹੈ, ਸੰਵਿਧਾਨ ਬਣਾਇਆ ਜਾ ਸਕਦਾ ਹੈ, ਲੇਕਿਨ ਉਹਦਾ ਆਧਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੋਏਗੀ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਹੋਏਗੀ, ਜੋ ਗੁਰਮਤਿ ਹੈ ਉਹ ਵਿਚਾਰਧਾਰਾ ਹੋਏਗੀ, ਉਸ ਤੋਂ ਅਲੱਗ ਨਹੀਂ ਹੋ ਸਕਦਾ। ਹੁਣ ਮਸਲਾ ਤਾਂ ਇਹੀ ਹੈ ਵੀ ਕੀ ਸਾਰੀਆਂ ਗੱਲਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਧਾਰ ਦੇ ਉੱਤੇ ਪਰਖਿਆ ਗਿਆ।
ਫਿਰ ਮੈਂ ਉਸ ਤੋਂ ਵੱਡੀ ਗੱਲ ਬੇਨਤੀ ਕਰਾਂ, ਭਾਰਤ ਨੂੰ ਆਜ਼ਾਦ ਹੋਇਆਂ ਪਚੱਤਰ ਸਾਲ ਮਨਾਏ ਜਾ ਰਹੇ ਨੇ ਹੁਣ, ਜਦੋਂ ਕਨਸਟੀਟਿਊਸ਼ਨ ਲਾਗੂ ਹੋਇਆ ਉਹਦੇ ਮੁਤਾਬਕ, ਤੇ ਇਹਨਾਂ ਪਚੱਤਰ ਸਾਲਾਂ ਦੇ ਵਿੱਚ ਇੱਕ ਸੌ ਤੀਹ ਤੋਂ ਉੱਤੇ ਵਾਰੀ ਵਾਰੀ ਇਹਦੇ ਵਿੱਚ ਸੋਧ ਹੋ ਚੁੱਕੀ ਹੈ। ਕਿਸੇ ਵੀ ਸੰਵਿਧਾਨ ਦੇ ਵਿੱਚ ਲੋੜ ਮੁਤਾਬਕ ਸੋਧ ਕੀਤੀ ਜਾ ਸਕਦੀ ਹੈ। ਉਹ ਸੋਧ ਦੋ ਤਰ੍ਹਾਂ ਦੀ ਹੋ ਸਕਦੀ ਹੈ, ਕੋਈ ਨਵੀਂ ਲੋੜ ਮਹਿਸੂਸ ਹੋਵੇ ਉਹਦੇ ਮੁਤਾਬਕ ਸੋਧ ਹੋ ਸਕਦੀ ਹੈ, ਕੁਝ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਹੀ ਨਾ ਹੋਣ ਉਹਨਾਂ ਨੂੰ ਵੀ ਸੋਧਿਆ ਜਾ ਸਕਦਾ ਹੈ। ਤੇ ਸਾਡੀ ਸਿੱਖ ਰਹਿਤ ਮਰਿਆਦਾ ਨੂੰ ਬਣਿਆ ਤਾਂ ਇਸ ਤੋਂ ਵਧੇਰੇ ਸਮਾਂ ਹੋ ਗਿਆ, ਤਕਰੀਬਨ ਸੰਨ ਅਸੀਂ ਕਹਿੰਦੇ ਹਾਂ ਬਿਆਲੀ ਦੇ ਵਿੱਚ ਲਾਗੂ ਹੋ ਗਈ, ਬਣਨੀ ਇਸ ਤੋਂ ਪਹਿਲਾਂ ਬੱਤੀ ਦੇ ਵਿੱਚ ਜਾਂ ਪੈਂਤੀ ਦੇ ਵਿੱਚ ਸ਼ੁਰੂ ਹੋ ਗਈ। ਫਿਰ ਸਭ ਤੋਂ ਵੱਡੀ ਗੱਲ ਹੈ ਕਿ ਕੀ ਅਰਦਾਸ ਦੇ ਵਿੱਚ ਪਹਿਲੀ ਵਾਰੀ ਤਬਦੀਲੀ ਹੋਈ ਹੈ? ਰੋਜ਼ ਤਕਰੀਬਨ ਬਹੁਤੇ ਗੁਰਦੁਆਰਿਆਂ ਦੇ ਵਿੱਚ ਤਿੰਨ ਜਗ੍ਹਾ ਤੇ ਤਬਦੀਲੀ ਰੋਜ਼ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਜਿੱਥੇ ਆਉਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਉੱਥੇ ਬਹੁਤੀਆਂ ਗੁਰਦੁਆਰਿਆਂ 'ਚ ਪਾਠ ਅਤੇ ਦਰਸ਼ਨ ਦੀਦਾਰ ਕਹਿ ਕੇ ਬੋਲਿਆ ਜਾਂਦਾ ਹੈ। ਸਿੱਖ ਰਹਿਤ ਮਰਿਆਦਾ ਦਾ ਦਾਅਵਾ ਕਰਨ ਵਾਲੇ ਪੜ੍ਹ ਲੈਣ ਜੇ ਇਹਦੇ 'ਚ ਮੈਂ ਗਲਤ ਕਹਿ ਰਿਹਾ ਹੋਵਾਂ ਤਾਂ। ਔਰ ਸਿਧਾਂਤਕ ਤੌਰ ਤੇ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਤਾਂ ਹੁੰਦੇ ਨੇ ਜਦੋਂ ਅਸੀਂ ਪਾਠ ਦੁਆਰਾ ਦੀਦਾਰ ਕਰਦੇ ਹਾਂ। ਜਿਸ ਵੇਲੇ ਕਹਿ ਦਿੰਦੇ ਹਾਂ ਪਾਠ ਅਤੇ ਦਰਸ਼ਨ ਦੀਦਾਰ, ਫਿਰ ਦੋ ਚੀਜ਼ਾਂ ਅਲੱਗ ਹੋ ਗਈਆਂ, ਪਾਠ ਅਲੱਗ ਹੋ ਗਿਆ, ਫਿਰ ਦਰਸ਼ਨ ਦੀਦਾਰ ਸਿਰਫ ਬਾਹਰੀ ਸਰੂਪ ਦੇ ਦਰਸ਼ਨ ਹੋ ਗਏ। ਸਿਧਾਂਤਕ ਤੌਰ ਤੇ ਸਾਰਾ ਸਿਧਾਂਤ ਚੇਂਜ ਹੋ ਗਿਆ, ਲੇਕਿਨ ਕਦੀ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਫਿਰ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਕੇਸ ਦਾਨ ਤੇ ਗੱਲ ਹੈ ਕਿ ਜੇ ਸਿੱਖਾਂ ਕੋਲ ਪਹਿਲਾਂ ਕੇਸ ਨਾ ਹੋਣ, ਕੇਸਾਂ ਦੀ ਸੰਭਾਲ ਦੀ ਗੱਲ ਤਾਂ ਕੀਤੀ ਜਾ ਸਕਦੀ ਹੈ, ਕੇਸ ਦਾਨ ਦੀ ਗੱਲ ਕਿੱਥੋਂ ਹੋ ਗਈ? ਉਸ ਤੋਂ ਵੀ ਅੱਗੇ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਹੈ ਲਫ਼ਜ਼, ਉੱਥੇ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਦੀ ਗੱਲ ਕਰ ਦਿੱਤੀ ਜਾਂਦੀ ਹੈ, ਸਾਰਾ ਸਿਧਾਂਤ ਫਿਰ ਬਦਲ ਗਿਆ, ਉੱਥੇ ਐਡੀਸ਼ਨ ਹੋ ਗਈ। ਇੱਕ ਗਲਤੀ ਤਾਂ ਰੋਜ਼ ਦਰਬਾਰ ਸਾਹਿਬ ਅੰਮ੍ਰਿਤਸਰ 'ਚ ਕੀਤੀ ਜਾਂਦੀ ਹੈ, ਜਿਹੜਾ ਸਾਡਾ ਕੇਂਦਰੀ ਸਥਾਨ ਹੈ, ਜਿੱਥੇ ਇਹ ਕਿਹਾ ਜਾਂਦਾ ਸਿੱਖਾਂ ਦਾ ਮਨ ਨੀਵਾਂ। ਹੁਣ ਜਿਹੜਾ ਰਹਿਤ ਮਰਿਆਦਾ 'ਚ ਲਿਖਿਆ ਉਹ ਲਿਖਿਆ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਉੱਥੇ ਬਦਲ ਕੇ ਕਰ ਦਿੱਤਾ ਜਾਂਦਾ ਮੱਤ ਅਤੇ ਪੱਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ। ਜਦ ਕਿ ਸਿੱਖ ਨੂੰ ਸ਼ਸਤਰਧਾਰੀ ਬਣਾਇਆ, ਕਿਰਪਾਨ ਪਵਾਈ ਹੈ, ਆਪਣੀ ਪੱਤ ਦੀ ਰੱਖਿਆ ਉਹਨੇ ਆਪਣੀ ਪੱਤ ਦੀ ਵੀ ਕਰਨੀ ਹੈ ਤੇ ਦੂਜਿਆਂ ਦੇ ਪੱਤ ਦੀ ਰੱਖਿਆ ਵੀ ਕਰਨੀ ਹੈ।
ਲੇਕਿਨ ਆਪਣੇ ਹਿਸਾਬ ਨਾਲ, ਆਪਣੀ ਸੋਚ ਦੇ ਮੁਤਾਬਕ ਬਦਲ ਦਿੱਤਾ ਗਿਆ, ਕਦੀ ਕਿਸੇ ਨੇ ਇਤਰਾਜ਼ ਨਹੀਂ ਕੀਤਾ। ਹੁਣ ਇੰਨਾ ਤੂਫਾਨ ਚੁੱਕ ਦਿੱਤਾ ਗਿਆ ਜਿਵੇਂ ਬੜੀ ਅਣਹੋਣੀ ਹੋ ਗਈ ਹੋਵੇ। ਸਭ ਤੋਂ ਵੱਡੀ ਗੱਲ ਹੈ, ਭਗੌਤੀ ਸ਼ਬਦ ਬਾਰੇ ਸਿੱਖ ਕੌਮ ਦੇ ਵਿੱਚ ਜਾਗਰਤੀ ਹਰ ਦਿਨ ਆ ਰਹੀ ਹੈ ਔਰ ਸਿੱਖ ਸਮਝ ਰਿਹਾ। ਮੈਂ ਪਿਛਲੇ ਦਿਨਾਂ 'ਚ ਇੱਕ ਵੀਡੀਓ ਬਣਾਈ ਸੀ, ਮੇਰੇ ਇਹੀ Sanehra T V ਦੇ ਉੱਤੇ ਪਈ ਹੋਈ ਹੈ, ਆਪ ਜੀ ਦੇਖ ਸਕਦੇ ਹੋ। Who is ਪ੍ਰਥਮ ਭਗੌਤੀ? ਪ੍ਰਥਮ ਭਗੌਤੀ ਕੌਣ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੀ ਵਾਰੀ ਭਗੌਤੀ ਲਫ਼ਜ਼ ਆਇਆ, ਭਗਤ ਦੇ ਵਾਸਤੇ ਆਇਆ ਔਰ ਬਹੁਤਾ ਵਿਸ਼ਨੂੰ ਭਗਤ ਵਾਸਤੇ ਆਇਆ। ਭਗੌਤੀ ਭਗਵੰਤ ਭਗਤ ਕਾ ਰੰਗ, ਭਗੌਤੀ ਉਹ ਹੈ ਜਿਹਦੇ ਤੇ ਭਗਵੰਤ ਦੀ ਭਗਤੀ ਦਾ ਰੰਗ ਚੜਿਆ ਹੋਇਆ। ਸਗਲ ਤਿਆਗਿਆ ਦੁਸ਼ਟ ਕਾ ਸੰਗ, ਉਹ ਭਗਤ ਜਿਹੜਾ ਦੁਸ਼ਟ ਦਾ ਸੰਗ ਛੱਡ ਦਿੰਦਾ ਹੈ। ਆਪ ਜੀ ਉਹ ਵੀਡੀਓ ਦੇਖ ਸਕਦੇ ਹੋ, ਪੂਰੇ ਡਿਟੇਲ ਦੇ ਵਿੱਚ ਡਿਸਕਸ਼ਨ ਹੈ ਇਹਦੇ ਬਾਰੇ। ਹੁਣ ਜਦ ਸਿੱਖ ਕੌਮ ਦੇ ਵਿੱਚ ਚੇਤਨਤਾ ਜਾਗ ਰਹੀ ਹੈ, ਕੀ ਕੋਈ ਐਸਾ ਉਪਰਾਲਾ ਕੀਤਾ ਗਿਆ? ਅੱਜ ਜਿਹੜੇ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਤੇ ਜਾਵੇ ਜੀ, ਅਕਾਲ ਤਖਤ ਸਾਹਿਬ ਤੋਂ ਸਜ਼ਾ ਲਾਈ ਜਾਵੇ, ਇਹਨੂੰ ਪੰਥ ਚੋਂ ਛੇਕਿਆ ਜਾਵੇ, ਕਦੀ ਅਕਾਲ ਤਖਤ ਸਾਹਿਬ ਨੇ ਇਹ ਕੋਸ਼ਿਸ਼ ਕੀਤੀ, ਜਥੇਦਾਰਾਂ ਨੇ ਕੋਸ਼ਿਸ਼ ਕੀਤੀ ਇਹ ਜਿਹੜਾ ਮੁੱਦਾ ਭਖ ਰਿਹਾ ਇਹਦੀ ਵਿਚਾਰ ਕੀਤੀ ਜਾਏ, ਇਹਦੀ ਵਿਚਾਰ ਵਾਸਤੇ ਕੋਈ ਕਮੇਟੀ ਬਣਾਈ ਜਾਏ ਜਿਹੜੀ ਮੁੜ ਤੋਂ ਇਹਦੀ ਸੋਧ ਬਾਰੇ ਵਿਚਾਰ ਕਰੇ? ਹੋਰ ਕਈ ਮੁੱਦੇ ਉੱਠ ਰਹੇ ਨੇ। ਮੈਂ ਤਾਂ ਇੱਥੋਂ ਤੱਕ ਜਾਵਾਂਗਾ, ਕਿਹੜਾ ਮੁੱਦਾ ਹੈ ਪੰਥ ਦਾ ਜਿਹੜਾ ਪੰਥ ਵਿੱਚ ਸਮੇਂ ਤੋਂ ਭਖ ਰਿਹਾ, ਇਸ ਅਕਾਲ ਤਖਤ ਸਾਹਿਬ ਦੀ ਸੰਸਥਾ ਨੂੰ ਵਰਤ ਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ? ਜਦੋਂ ਸਿੱਖ ਰਹਿਤ ਮਰਿਆਦਾ ਬਣੀ, ਉਹਦੇ ਵਿੱਚ ਲਿਖ ਦਿੱਤਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਮੁੰਦਾਵਣੀ ਤੇ ਜਾਂ ਰਾਗਮਾਲਾ ਤੋਂ ਬਾਅਦ ਚਲਦੀ ਮਰਿਆਦਾ ਅਨੁਸਾਰ ਪਾ ਲਿਆ ਜਾਵੇ। ਇਹਦਾ ਮਤਲਬ ਇੱਕ ਤਾਂ ਫੈਸਲਾ ਹੋ ਗਿਆ ਕਿ ਰਾਗਮਾਲਾ ਗੁਰਬਾਣੀ ਨਹੀਂ, ਕੋਈ ਇਹ ਥੋੜ੍ਹੀ ਕਹਿ ਸਕਦਾ ਤੁਸੀਂ ਜਪਜੀ ਸਾਹਿਬ ਪੜ੍ਹੋ ਨਾ ਪੜ੍ਹੋ ਤੁਹਾਡੀ ਮਰਜ਼ੀ, ਉਹਦੇ ਬਗੈਰ ਭੋਗ ਪਾ ਲਓ। ਕੋਈ ਇਹ ਤਾਂ ਨਹੀਂ ਕਹਿ ਸਕਦਾ ਸੁਖਮਨੀ ਬਾਣੀ ਪੜ੍ਹੋ ਜਾਂ ਨਾ ਪੜ੍ਹੋ, ਉਹਦੇ ਬਗੈਰ ਭੋਗ ਪਾ ਲਓ। ਅਗਰ ਇਹ ਲਿਖ ਦਿੱਤਾ ਗਿਆ ਤੇ ਇਹ ਤੇ ਕਿਸਮ ਦਾ ਮੰਨ ਲਿਆ ਗਿਆ। ਫਿਰ ਲਿਖ ਦਿੱਤਾ ਗਿਆ ਅਜੇ ਪੰਥ ਵਿੱਚ ਵਿਵਾਦ ਹੈ, ਇਸ ਕਰਕੇ ਕੋਈ ਰਾਗਮਾਲਾ ਬਗੈਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਛਾਪਣ ਦਾ ਹੀਆ ਨਾ ਕਰੇ। ਜੇ ਵਿਵਾਦ ਹੈ ਤਾਂ ਵਿਵਾਦ ਕਦੋਂ ਹੱਲ ਹੋਏਗਾ? ਕੀ ਉਹਦੇ ਵਾਸਤੇ ਕੋਈ ਯਤਨ ਕੀਤਾ ਗਿਆ? ਫਿਰ ਜਿਹੜੇ ਕਹਿੰਦੇ ਨੇ ਕਿ ਬੜੀ ਅਵਗਿਆ ਹੋ ਗਈ ਜੀ, ਸਿੱਖ ਰਹਿਤ ਮਰਿਆਦਾ ਦੇ ਵਿੱਚੋਂ ਅਰਦਾਸ ਬਦਲ ਦਿੱਤੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਿਲਾਵਟ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਦੇ ਬਾਰੇ ਅਜੇ ਤੱਕ ਕੀ ਫੈਸਲਾ ਹੋਇਆ? ਰਾਗਮਾਲਾ ਜਿਹੜੀ ਕਵੀ ਆਲਮ ਦੀ ਕਵਿਤਾ ਹੈ, ਕਾਮ ਕੰਦਲਾ ਨਾਚੀ ਦੀ ਕਹਾਣੀ ਹੈ, ਉਹਦੇ ਪੰਜ ਬੰਦ ਨੇ, ਜਿਹਦੇ ਨੰਬਰ ਚੇਂਜ ਕਰਕੇ, ਆਪੇ ਗਿਣਤੀ ਦੇ ਨੰਬਰ ਤਬਦੀਲ ਕਰਕੇ ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੁੰਦਾਵਣੀ ਤੋਂ ਬਾਅਦ ਜਿਹੜੀ ਇਹ ਲਿਖ ਦਿੱਤੀ ਗਈ, ਜਿਹਦਾ ਫੈਸਲਾ ਦਿੱਤਾ ਗਿਆ ਕਿ ਇਹਦੇ ਬਗੈਰ ਕੋਈ ਛਾਪਣ ਦਾ ਹੀਆ ਨਾ ਕਰੇ, ਉਹਦੇ ਬਾਰੇ ਕੀ ਫੈਸਲਾ ਹੋਇਆ ਅੱਜ ਤੱਕ, ਕਦੋਂ ਹੋਏਗਾ? ਇਤਨਾ ਹੀ ਨਹੀਂ, ਨਵੇਂ ਮੁੱਦੇ ਆਏ ਪੰਥ ਦੇ ਵਿੱਚ। ਨਾਨਕਸ਼ਾਹੀ ਕੈਲੰਡਰ ਦਾ ਮੁੱਦਾ ਆਇਆ। ਨਾਨਕਸ਼ਾਹੀ ਕੈਲੰਡਰ ਨੂੰ ਅਕਾਲ ਤਖਤ ਸਾਹਿਬ ਤੋਂ ਲਾਗੂ ਕੀਤਾ ਗਿਆ, ਅਕਾਲ ਤਖਤ ਸਾਹਿਬ ਤੋਂ ਹੀ ਫਿਰ ਉਹਨੂੰ ਰੱਦ ਕਰਵਾਤਾ ਗਿਆ। ਉਹਦੇ ਵਾਸਤੇ ਕਮੇਟੀ ਬਣਾਈ ਗਈ ਹਰਨਾਮ ਸਿੰਘ ਧੂਮੇ ਦੀ ਤੇ ਉਸ ਵੇਲੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ ਉਹਨਾਂ ਦੀ, ਕਿ ਦੋਨੋਂ ਰਲ ਕੇ ਇਹਦੀ ਸੋਧ ਦੇ ਬਾਰੇ ਵਿਚਾਰਾ ਕਰਨਗੇ। ਕੀ ਵਿਚਾਰ ਹੋਈ? ਸਾਰੀ ਕੌਮ ਦੀ ਭਾਵਨਾ ਜੁੜੀ ਹੋਈ ਹੈ। ਕਿਉਂ ਉਹਨੂੰ ਲਾਗੂ ਕਰਨ ਤੋਂ ਬਾਅਦ ਖਾਰਜ ਕਰ ਦਿੱਤਾ ਗਿਆ? ਜੇ ਖਾਰਜ ਕਰਕੇ ਉਹਦੇ ਵਾਸਤੇ ਕਮੇਟੀ ਬਣਾਈ ਸੀ, ਉਹਦੀ ਕੀ ਰਿਪੋਰਟ ਆਈ, ਕਦੋਂ ਆਏਗੀ? ਉਹਨੂੰ ਦੁਬਾਰਾ ਕਿਉਂ ਸੋਧ ਕੇ ਲਾਗੂ ਨਹੀਂ ਕੀਤਾ ਜਾ ਰਿਹਾ? ਕੀ ਸਿਰਫ ਮਕਸਦ ਉਹਨੂੰ ਰੱਦ ਕਰਨਾ ਹੀ ਸੀ? ਫਿਰ ਕੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਫੈਸਲੇ ਹੋ ਰਹੇ ਨੇ ਸਾਰੇ ਸਹੀ ਹੋ ਰਹੇ ਨੇ? ਖਿਮਾ ਕਰਨਾ, ਅਸੀਂ ਸਤਿਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਦੀ ਸੰਸਥਾ ਦਾ, ਲੇਕਿਨ ਆ ਦੋ ਹਜ਼ਾਰ ਦੋ ਦੇ ਵਿੱਚ, ਦੋ ਹਜ਼ਾਰ ਤਿੰਨ ਦੇ ਵਿੱਚ ਧਨਵੰਤ ਸਿੰਘ ਨਾਂ ਦਾ ਇੱਕ ਸਾਧ ਜਿਹੜਾ ਉਹਨੇ ਇੱਕ ਬੱਚੀ ਦੀ ਪੱਤ ਲੁੱਟ ਲਈ। ਉਹ ਕੇਸ ਅਕਾਲ ਤਖਤ ਸਾਹਿਬ ਤੇ ਗਿਆ ਔਰ ਇਹ ਅਖਬਾਰਾਂ 'ਚ ਛਪਿਆ। ਉਹ ਸਾਧ ਨੂੰ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਨੇ ਆਪਣੇ ਪੀਏ ਰਾਹੀਂ ਪਚੱਤਰ ਹਜ਼ਾਰ ਦੀ ਰਿਸ਼ਵਤ ਲੈ ਕੇ ਜਿਹੜਾ ਬੱਚੀ ਦੀ ਪੱਤ ਲੁੱਟਣ ਵਾਲਾ ਕੇਸ ਸੀ ਉਹਦੀ ਗੱਲ ਹੀ ਖਤਮ ਕਰਤੀ, ਉਹਦਾ ਨਾਂ ਹੀ ਨਹੀਂ ਲਿਆ, ਹੋਰ ਅਨੁਮਤੀ ਕਾਰਵਾਈਆਂ ਲਈ ਉਹਨੂੰ ਸਜ਼ਾ ਲਾਤੀ। ਜਿਹੜਾ ਸੱਚਾ ਸੌਦਾ ਸਾਧ ਨੂੰ ਮਾਫ ਕਰਨ ਵਾਲਾ ਗੱਲ ਹੋਇਆ, ਉਹ ਤੇ ਜਿਹੜੇ ਉਸ ਸਮੇਂ ਦੇ ਜਥੇਦਾਰ ਸਨ ਉਹਨਾਂ ਨੇ ਆਪ ਅਕਾਲ ਤਖਤ ਤੇ ਖਲੋ ਕੇ ਮੰਨਿਆ। ਉਹਨਾਂ ਨੂੰ ਵੀ ਕਿਹਾ ਗਿਆ ਕਿ ਇਹਨਾਂ ਦੇ ਕੋਲੋਂ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਖੋਹ ਲਈਆਂ ਗਈਆਂ ਜਾਣ। ਕੀ ਉਹ ਫੈਸਲਾ ਜਿਹੜਾ ਹੈ ਕੌਮ ਦੇ ਹਿੱਤ 'ਚ ਸੀ, ਪੰਥਕ ਜਜ਼ਬਾਤਾਂ ਮੁਤਾਬਕ ਸੀ, ਗੁਰਮਤਿ ਅਨੁਸਾਰ ਸੀ? ਮੈਂ ਇਹ ਫਰੋਲਣ ਲੱਗਾ ਤੇ ਇਹਦੀ ਹੱਦ ਕੋਈ ਨਹੀਂ, ਕਦੋਂ ਤੱਕ ਕਿੱਥੋਂ ਤੱਕ ਜਾਏਗਾ। ਮੈਂ ਉਹਦੇ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ। ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਆਇਆ ਕਿ ਇਹ ਅਰਦਾਸ ਦੇ ਵਿੱਚ ਤਬਦੀਲੀ ਕਰਤੀ ਗਈ, ਬੜਾ ਰੌਲਾ ਪਾਇਆ ਗਿਆ, ਉਹਦੇ ਵਿੱਚ ਰੌਲਾ ਪਾਉਣ ਦੇ ਵਿੱਚ ਸਭ ਤੋਂ ਅੱਗੇ ਸਨ ਉਹ ਸਿੱਖ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ, ਜਿਨ੍ਹਾਂ ਦਾ ਦੋਗਲਾ ਕਿਰਦਾਰ ਹੈ। ਮੈਂ ਸਾਫ਼ ਲਫ਼ਜ਼ਾਂ 'ਚ ਕਹਿ ਰਿਹਾ। ਇਹ ਲੋਕ ਜਿਸ ਵੇਲੇ ਇੱਥੇ ਤਬਦੀਲੀ ਹੋਈ, ਰੌਲਾ ਪਾਇਆ, ਜਿਸ ਵੇਲੇ ਉਹਨਾਂ ਦੀਆਂ ਸਭਾਵਾਂ ਦੇ ਵਿੱਚ ਜਾਂਦੇ ਨੇ, ਜਾ ਕੇ ਇਸ ਗੱਲ ਦੀ ਵਾਹ ਵਾਹ ਖੱਟਦੇ ਨੇ ਕਿ ਦੇਖੋ ਜੀ, ਸਾਡੇ ਸਿੱਖ ਤਾਂ ਭਗਉਤੀ ਦੇਵੀ ਅੱਗੇ ਰੋਜ਼ ਅਰਦਾਸ ਕਰਦੇ ਨੇ। ਉਹਨਾਂ ਨੂੰ ਤਕਲੀਫ ਹੀ ਇਹ ਹੈ ਵੀ ਸਿੱਖ ਕੌਮ ਜਿਹੜੀ ਕਿਤੇ ਬ੍ਰਾਹਮਣੀ ਚੰਗੁਲ ਦੇ ਵਿੱਚੋਂ ਨਿਕਲ ਨਾ ਜਾਏ, ਇਹ ਜਿਹੜੇ ਭਰਮ ਭੁਲੇਖੇ ਪਾਏ ਗਏ ਨੇ ਇਹਨਾਂ ਤੋਂ ਕਦੀ ਮੁਕਤ ਨਾ ਹੋਵੇ। ਫਿਰ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਚੈਨਲ ਉੱਤੇ ਸਭ ਤੋਂ ਜ਼ਿਆਦਾ ਰੌਲਾ ਪਾਇਆ ਗਿਆ, ਉਹਦੇ ਵਿੱਚ ਮੈਂ ਕਮੈਂਟਸ ਆਏ ਪੜ੍ਹ ਰਿਹਾ ਸਾਂ। ਅੱਧੇ ਤੋਂ ਵੱਧ ਕਮੈਂਟ ਇਹ ਨੇ ਕਿ ਬਹੁਤ ਠੀਕ ਹੋਇਆ, ਅਸੀਂ ਇਸ ਭਗੌਤੀ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹਾਂ। ਬਹੁਤੇ ਸਿੱਖਾਂ ਨੇ ਕਿਹਾ ਕਿ ਅਸੀਂ ਛੁਡਾ ਚੁੱਕੇ ਹਾਂ। ਕਿੰਨਿਆਂ ਨੂੰ ਪੰਥ ਚੋਂ ਛੇਕੋਗੇ? ਉਹ ਸਾਰੇ ਉੱਥੇ ਦਾਅਵਾ ਕਰ ਰਹੇ ਨੇ ਕਿ ਅਸੀਂ ਛੱਡ ਚੁੱਕੇ ਹਾਂ ਇਹਨੂੰ। ਇਹ ਵਿਦਵਤਾ ਦੇ ਪੱਧਰ ਦੇ ਮਸਲੇ ਹੁੰਦੇ ਨੇ, ਜਿਨ੍ਹਾਂ ਨੂੰ ਗੁਰਮਤਿ ਦੀ ਕਸਵੱਟੀ ਤੇ ਵਿਚਾਰ ਕੇ ਹੀ ਕੋਈ ਫੈਸਲਾ ਕੀਤਾ ਜਾ ਸਕਦਾ ਹੈ। ਇੰਜ ਭਾਵਕ ਫੈਸਲੇ ਨਹੀਂ ਕੀਤੇ ਜਾ ਸਕਦੇ। ਇੰਜ ਭਾਵਨਾਵਾਂ ਦੇ ਨਾਲ, ਉੱਚੀ ਉੱਚੀ ਰੌਲਾ ਪਾਉਣ ਦੇ ਨਾਲ ਇਹ ਮਸਲੇ ਹੱਲ ਨਹੀਂ ਹੁੰਦੇ। ਉਹਦੇ ਨਾਲ ਕੌਮ ਦੇ ਵਿੱਚ ਵਿਵਾਦ ਵੀ ਵਧੇਗਾ ਔਰ ਆਪਸੀ ਵੰਡ ਵੀ ਵਧੇਗੀ। ਜੇ ਅਕਾਲ ਤਖਤ ਸਾਹਿਬ ਦੀ ਸੁਯੋਗ ਵਰਤੋਂ ਕਰਕੇ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਨਵੀਆਂ ਕਮੇਟੀਆਂ ਬਣਾ ਕੇ, ਜਿਹਦੇ ਵਿੱਚ ਦੋਨਾਂ ਪੱਖਾਂ ਦੇ ਵਿਦਵਾਨ ਹੋਣ ਬਰਾਬਰੀ ਦੇ ਤੌਰ ਤੇ, ਬਰਾਬਰੀ ਤੇ, ਔਰ ਮੁੜ ਤੋਂ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ, ਤਾਂ ਕੌਮ ਦਾ ਕੋਈ ਫਾਇਦਾ ਹੋ ਸਕਦਾ ਹੈ। ਜੇ ਇਸ ਤੋਂ ਇਲਾਵਾ ਕੋਈ ਕਿਸੇ ਤਰ੍ਹਾਂ ਦੇ ਫੈਸਲੇ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਉਹਦੇ ਨਾਲ ਕੌਮ ਦੇ ਵਿੱਚ ਵੰਡੀਆਂ ਵਧਣਗੀਆਂ, ਹੋਰ ਕੁਝ ਨਹੀਂ। ਮੈਂ ਇੱਕ ਵਾਰੀ ਫਿਰ ਬੇਨਤੀ ਕਰਾਂਗਾ, ਮੇਰੇ ਇਹੀ Sanehra TV ਦੇ ਉੱਤੇ ਜਾ ਕੇ who is ਪ੍ਰਥਮ ਭਗਉਤੀ, ਪ੍ਰਥਮ ਭਗਉਤੀ ਕੌਣ ਹੈ, ਇਸ ਵੀਡੀਓ ਨੂੰ ਦੇਖੋ। ਪੂਰੇ ਵਿਸਥਾਰ ਦੇ ਵਿੱਚ ਇਹਦਾ ਨਿਰਣਾ ਕਰਨ ਵਾਲੇ ਪੱਧਰ ਤੇ ਲਿਜਾ ਕੇ ਮੈਂ ਵਿਚਾਰ ਕੀਤੀ ਹੈ। ਨਿਰਣਾ ਤੇ ਪੰਥ ਨੇ ਕਰਨਾ ਹੈ ਔਰ ਅੱਜ ਪੰਥ ਦਾ ਬਹੁਤਾ ਹਿੱਸਾ ਆਪਣਾ ਨਿਰਣਾ ਕਰੀ ਬੈਠਾ ਹੈ ਕਿ ਅਸੀਂ ਇਸ ਭਗਉਤੀ ਨੂੰ ਪ੍ਰਵਾਨ ਨਹੀਂ ਕਰਦੇ। ਕਿੱਥੋਂ ਆਈ ਇਹ ਰਚਨਾ, ਉਹਦਾ ਸਿੱਖ ਕੌਮ ਨਾਲ ਕੀ ਸੰਬੰਧ ਹੈ, ਪਹਿਲੇ ਬੰਦ ਦਾ ਬਾਕੀ ਰਚਨਾ ਨਾਲ ਕੀ ਸੰਬੰਧ ਹੈ। ਇਸ ਰਚਨਾ ਦੇ ਅਖੀਰ ਦੇ ਉੱਤੇ ਇਹਦਾ ਲਿਖਾਰੀ ਲਿਖ ਰਿਹਾ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫਿਰ ਨਾ ਜੂਨੀ ਆਇਆ ਜਿਹਨੇ ਗਾਇਆ। ਇਹ ਉਹਦੀ ਭਾਵਨਾ, ਫਿਰ ਨਾ ਜੂਨੀ ਆਇਆ ਜਿਹਨੇ ਗਾਇਆ। ਇਹ ਤੇ ਕਿੰਨੇ ਕੁ ਨਹੀਂ ਜੂਨਾਂ ਚ ਆਏ, ਇਹਦਾ ਲੇਖਾ ਕੌਣ ਕਰੇਗਾ? ਲੇਕਿਨ ਉਹ ਆਪ ਲਿਖ ਰਿਹਾ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਮੈਂ ਦੁਰਗਾ ਦੇਵੀ ਦੀ ਉਸਤਤ ਦੇ ਵਿੱਚ ਪਚਵੰਜਾ ਪੌੜੀਆਂ ਬਣਾਈਆਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਪਣੀ ਦੁਰਗਾ ਦੇਵੀ ਨੂੰ ਪ੍ਰਥਮ ਭਗਉਤੀ ਕਹਿ ਕੇ ਸਿਮਰ ਰਿਹਾ, ਪ੍ਰਥਮ ਭਗਉਤੀ ਸਿਮਰ ਕੇ।
ਹੋਰ ਬੜੇ ਪੱਖ ਨੇ, ਮੈਂ ਇੱਥੇ ਨਹੀਂ ਵਿਚਾਰਨਾ ਚਾਹੁੰਦਾ। ਮੈਂ ਚਾਹਾਂਗਾ ਕਿ ਆਪ ਜੀ ਸੂਝਵਾਨ ਦਰਸ਼ਕ ਆਪ ਉਹ ਵੀਡੀਓ ਦੇਖੋ, ਆਪ ਸੋਚੋ, ਵਿਚਾਰੋ। ਇਹ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਹੀਂ ਤਬਦੀਲ ਕਰ ਦਿੱਤੀ ਗਈ। ਇੱਥੇ ਤਾਂ ਇੱਥੋਂ ਤੱਕ ਅਨਰਥ ਕੀਤਾ ਗਿਆ ਕਿ ਸਾਡੀ ਰਹਿਰਾਸ ਸਤਿਗੁਰੂ ਨੇ ਸਾਨੂੰ ਆਪ ਬਣਾ ਕੇ ਦਿੱਤੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੱਠ ਤੋਂ ਬਾਰਾਂ ਪੰਨੇ ਤੱਕ ਸੋ ਦਰ ਤੇ ਸੋ ਪੁਰਖ ਦੇ ਨੌ ਸ਼ਬਦ ਨੇ, ਪੰਜ ਸ਼ਬਦ ਸੋ ਦਰ ਦੇ, ਚਾਰ ਸ਼ਬਦ ਸੋ ਪੁਰਖ ਦੇ, ਜਿਹੜੇ ਦੁਬਾਰਾ ਫਿਰ ਰਾਗਾਂ ਦੇ ਵਿੱਚ ਆਉਂਦੇ ਨੇ। ਉਹਨਾਂ ਨੂੰ ਪਹਿਲਾਂ ਕੱਢ ਕੇ ਅਲੱਗ ਸਿਧਾਂਤਕ ਤੌਰ ਤੇ ਪਰਖ ਕੇ ਸਤਿਗੁਰੂ ਨੇ ਸਾਨੂੰ ਸਾਂਝ ਵੇਲੇ ਦੀ ਪੜ੍ਹਨ ਵਾਲੀ ਬਾਣੀ ਦਿੱਤੀ, ਨਿਤਨੇਮ ਕਰਨ ਵਾਲੀ ਬਾਣੀ ਦਿੱਤੀ, ਸੋ ਦਰ ਤੇ ਸੋ ਪੁਰਖ ਤੇ ਨੌ ਸ਼ਬਦ। ਉਹਦੇ ਵਿੱਚ ਬਚਿੱਤਰ ਨਾਟਕ ਗ੍ਰੰਥ ਦੇ ਵਿੱਚੋਂ ਉਹਦੇ ਤ੍ਰਿਆ ਚਰਿੱਤਰ ਭਾਗ ਦੇ ਵਿੱਚੋਂ ਕਬਿਓ ਬਾਚ ਬੇਨਤੀ ਚੌਪਈ, ਜਿਹੜੀ ਇੱਕ ਦੁਲਹਾ ਦੇਵੀ ਤੇ ਮਹਾਂਕਾਲ ਦੇ ਵਿਆਹ ਦੀ ਗੱਲ ਚੱਲਦੀ ਹੈ ਤੇ ਰਾਖਸ਼ ਨੂੰ ਮਾਰਨ ਦਾ ਕੰਡੀਸ਼ਨ ਬਣਦੀ ਹੈ ਵੀ ਜਦੋਂ ਰਾਖਸ਼ ਮਰ ਜਾਏਗਾ ਉਦੋਂ ਵਿਆਹ ਕਰਾਵਾਂਗੇ, ਉਹਦੀ ਕਹਾਣੀ ਹੈ। ਉਹਦੇ ਵਿੱਚੋਂ ਤਿੰਨ ਸੌ ਸਤੱਤਰ ਤੋਂ ਲੈ ਕੇ ਚਾਰ ਸੌ ਇੱਕ ਬੰਦ ਛਾਂਟ ਲਏ, ਉਹਨਾਂ ਦੇ ਨੰਬਰ ਤਬਦੀਲ ਕਰਕੇ ਰਹਿਰਾਸ ਦੇ ਵਿੱਚ ਪਾ ਦਿੱਤੇ ਗਏ, ਨੰਬਰ ਤਬਦੀਲ ਕਰਕੇ ਆਪਣੇ ਤੌਰ ਤੇ। ਜੇ ਗੁਰੂ ਦੀ ਬਾਣੀ ਹੈ ਤੇ ਕੌਣ ਨੰਬਰ ਤਬਦੀਲ ਕਰ ਸਕਦਾ ਹੈ? ਨਾਲੇ ਇਹ ਤੇ ਸਾਡੇ ਕੋਲ ਚਿੱਠੀ ਪਈ ਹੈ ਸੰਤੋਖ ਸਿੰਘ ਵੀਰ ਜੀ ਨੂੰ ਲਿਖੀ ਹੋਈ ਕਿ ਤ੍ਰਿਆ ਚਰਿੱਤਰ ਜਿਹੜੀ ਹੈ ਗੁਰੂ ਦੀ ਬਾਣੀ ਨਹੀਂ। ਫਿਰ ਉਹਦੇ ਵਿੱਚੋਂ ਉਹ ਕਬਿਓ ਬਾਚ ਬੇਨਤੀ ਚੌਪਈ ਆਉਂਦੀ ਹੈ, ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚੀ। ਅੱਜ ਇਸ ਲਈ ਅਰਦਾਸ ਨੂੰ ਗੁਰਮਤਿ ਅਨੁਸਾਰੀ ਬਣਾਉਣ ਦਾ ਇੱਕ ਉਪਰਾਲਾ ਚੱਲਿਆ। ਮੈਂ ਇੱਕ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਪਹਿਲੀ ਗੱਲ ਤੇ ਮੈਂ ਇੱਕ ਬੇਨਤੀ ਕਰਾਂ, ਅਰਦਾਸ ਜਿਹੜੀ ਹੈ ਕੋਈ ਲਫ਼ਜ਼ਾਂ ਦੀ ਮੁਹਤਾਜ ਨਹੀਂ, ਇਹ ਤੇ ਹਰ ਕਿਸੇ ਦੇ ਮਨ ਦੀ ਭਾਵਨਾ ਹੈ। ਸਤਿਗੁਰੂ ਨੇ ਆਪ ਫੈਸਲਾ ਦਿੱਤਾ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਜਿਹੜੇ ਤੇਰੇ ਮਨ ਦੀ ਬਿਰਥਾ ਗੁਰੂ ਅੱਗੇ ਅਰਦਾਸ ਕਰ। ਲੇਕਿਨ ਸੰਗਤੀ ਤੌਰ ਦੇ ਉੱਤੇ ਇੱਕ ਸਾਂਝੀ ਅਰਦਾਸ ਹੋਣੀ, ਇੱਕ ਨੇਮ ਚ ਪਰੋਏ ਹੋਣਾ, ਇੱਕ ਡਿਸਿਪਲਿਨ ਚ ਪਰੋਏ ਹੋਣਾ ਬੜੀ ਚੰਗੀ ਗੱਲ ਹੈ। ਲੇਕਿਨ ਜੇ ਅੱਜ ਉਹਦੇ ਬਾਰੇ ਸਵਾਲ ਉੱਠ ਰਹੇ ਨੇ ਜਿਹੜੇ ਕਿ ਗੁਰਮਤਿ ਤੇ ਆਧਾਰਿਤ ਨੇ, ਜਿਹੜੇ ਕਿ ਪਰਖ ਕੇ ਕੀਤੇ ਜਾ ਰਹੇ ਨੇ, ਤੇ ਉਹਦੇ ਬਾਰੇ ਵਿਚਾਰ ਹੋਣ 'ਚ ਕੀ ਹਰਜ ਹੈ? ਜੋ ਕੁਝ ਗੁਰਮਤਿ ਅਨੁਸਾਰੀ ਨਹੀਂ ਉਹਨੂੰ ਕੱਢ ਦਿੱਤਾ ਜਾਏ ਤੇ ਉਹਦੇ ਬਦਲੇ ਗੁਰਮਤਿ ਅਨੁਸਾਰੀ ਜਿਹੜੀ ਹੈ ਸ਼ਬਦਾਵਲੀ ਉਹਦੀ ਬਣ ਜਾਏ। ਉਹਦੇ ਵਾਸਤੇ ਖਰੜਾ ਪੇਸ਼ ਕੀਤਾ ਗਿਆ ਜਿਹੜਾ ਉਹਨੇ ਅਰਦਾਸ ਕੀਤੀ ਹੈ। ਉਸ ਖਰੜੇ ਵਿੱਚ ਸੋਧਾਂ ਜਿਹੜੀਆਂ ਪੰਥਕ ਤੌਰ ਤੇ ਕੀਤੀਆਂ ਜਾ ਸਕਦੀਆਂ ਨੇ, ਲੇਕਿਨ ਉਹਨਾਂ ਨੂੰ ਵਿਚਾਰਨ ਦੀ ਲੋੜ ਹੈ। ਇਹ ਰੌਲਾ ਪਾਉਣ ਦੀ ਕਿ ਪਤਾ ਨਹੀਂ ਕਿੱਡਾ ਵੱਡਾ ਅਨਰਥ ਹੋ ਗਿਆ, ਕੁਝ ਨਹੀਂ ਹੋ ਗਿਆ। ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਖਿਲਵਾੜ ਕਰ ਰਹੇ ਨੇ, ਸ਼ਾਇਦ ਉਹਨਾਂ ਖਿਲਾਫ ਇੰਨਾ ਰੌਲਾ ਨਹੀਂ ਪਿਆ।
ਜਿੰਨਾ ਹੁਣ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਮੈਂ ਸਾਰੇ ਸਿੱਖ ਕੌਮ ਦੇ, ਸਾਰੇ ਖਾਲਸਾ ਪੰਥ ਦੇ ਚਰਨਾਂ 'ਚ ਸਨਿਮਰ ਬੇਨਤੀ ਕਰਾਂਗਾ, ਮੁੱਦੇ ਵੱਧਦੇ ਜਾ ਰਹੇ ਨੇ, ਮਸਲੇ ਵੱਧਦੇ ਜਾ ਰਹੇ ਨੇ, ਹੱਲ ਨਹੀਂ ਹੋ ਰਹੇ। ਕਿਰਪਾ ਕਰਕੇ ਅਕਾਲ ਤਖਤ ਸਾਹਿਬ ਦੀ ਸੰਸਥਾ ਦੀ ਵਰਤੋਂ ਕਰਕੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏ, ਨਾ ਕਿ ਦੁਰਵਰਤੋਂ ਕਰਕੇ ਕੌਮ ਦੇ ਵਿੱਚ ਵੰਡੀਆਂ ਪਾਉਣ ਦੀ, ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਬਾਕੀ ਅੱਜ ਜਿਵੇਂ ਅਕਾਲੀਆਂ ਨੇ ਦੋ ਦਸੰਬਰ ਦੇ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਦਾ ਮਜ਼ਾਕ ਉਡਾਇਆ, ਉਹਦੀ ਗੱਲ ਘੱਟ ਚੱਲਦੀ ਹੈ ਤੇ ਇਹ ਜ਼ਿਆਦਾ ਮੁੱਦਾ ਆ ਗਿਆ। ਅਰਦਾਸ ਬਦਲ ਦਿੱਤੀ ਜੀ। ਉਹ ਅਰਦਾਸ ਜਿਹੜੀ ਸਾਡੇ ਆਪਣੇ ਵਿਦਵਾਨਾਂ ਨੇ ਬਣਾਈ, ਗੁਰੂ ਸਾਹਿਬ ਦੀ ਨਹੀਂ ਬਣਾਈ ਹੋਈ, ਗੁਰੂ ਦੀ ਬਾਣੀ ਨਹੀਂ ਹੈ, ਜਿਹਨੂੰ ਸੋਧਣ ਦਾ ਅਧਿਕਾਰ ਹੈ ਪੰਥ ਨੂੰ। ਜੇ ਸਮੂਹਿਕ ਤੌਰ ਤੇ ਇਹ ਫੈਸਲੇ ਨਹੀਂ ਲਏ ਜਾਣਗੇ, ਉਹਨਾਂ ਤੇ ਵਿਚਾਰ ਨਹੀਂ ਕੀਤੀ ਜਾਏਗੀ, ਤੇ ਫਿਰ ਕੌਮ ਆਪਣੇ ਤੌਰ ਤੇ ਕਰਨ ਲਈ ਮਜਬੂਰ ਹੋ ਜਾਏਗੀ। ਇਹੀ ਹੋ ਰਿਹਾ। ਚੰਗੀ ਗੱਲ ਹੋਵੇ, ਇਹਨੂੰ ਇੱਥੇ ਹੀ ਗੱਲ ਨੂੰ ਰੋਕ ਕੇ ਹੁਣ ਇਸ ਮੁੱਦੇ ਦੇ ਸਾਹਮਣੇ ਆਉਣ ਤੋਂ ਬਾਅਦ ਕੋਈ ਦੋਨਾਂ ਧਿਰਾਂ ਦੀ ਸਾਂਝੀ ਪੰਥਕ ਕਮੇਟੀ ਬਣੇ, ਵਿਚਾਰ ਕਰਕੇ ਐਸੇ ਮੁੱਦਿਆਂ ਨੂੰ ਹੱਲ ਕਰੇ। ਇਹ ਜ਼ਰੂਰੀ ਹੈ ਕੌਮ ਦੇ ਵਾਸਤੇ। ਇਹ ਮੇਰੀ ਬੇਨਤੀ ਹੈ ਕੌਮ ਦੇ ਚਰਨਾਂ 'ਚ, ਇਹ ਮੇਰੀ ਬੇਨਤੀ ਹੈ ਪੰਥ ਦੇ ਚਰਨਾਂ ਦੇ ਵਿੱਚ। ਬਸ ਮੈਂ ਇਸ ਮੁੱਦੇ ਦੇ ਉੱਤੇ ਜ਼ਰੂਰੀ ਸਮਝਿਆ ਕਿ ਜਿੰਨਾ ਰੌਲਾ ਪੈ ਰਿਹਾ, ਕੁਝ ਸੱਚਾਈ ਜਿਹੜੀ ਹੈ ਉਹ ਕੌਮ ਦੇ ਸਾਹਮਣੇ ਆਉਣੀ ਚਾਹੀਦੀ ਹੈ। ਇਸ ਵਾਸਤੇ ਅੱਜ ਦੀ ਇਹ ਵੀਡੀਓ ਲੈ ਕੇ ਆਪ ਜੀ ਦੇ ਸਾਹਮਣੇ ਹਾਜ਼ਰ ਹੋਇਆ। ਵਿਚਾਰਾ ਕਰਦੀਆਂ ਮੇਰੇ ਕੋਲੋਂ ਵੀ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਮੈਂ ਵੀ ਤਾਂ ਉਹਨਾਂ ਵਿੱਚੋਂ ਹੀ ਹਾਂ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਆਪ ਜੀ ਨੂੰ ਵਿਚਾਰ ਕਿਹੋ ਜਿਹੇ ਲੱਗੇ, ਆਪਣੇ ਕਮੈਂਟਸ ਜ਼ਰੂਰ ਦੇਣਾ। ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿਹੜੇ ਕੁਝ ਨੈਗੇਟਿਵ ਕਮੈਂਟਸ ਆਉਂਦੇ ਨੇ, ਜੇ ਸਹੀ ਹੁੰਦੇ ਨੇ ਤੇ ਮੈਨੂੰ ਸਿੱਖਣ ਦਾ ਮੌਕਾ ਮਿਲਦਾ ਹੈ, ਤੇ ਜੇ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤੇ ਆਪ ਜੀ ਦੇ ਕਮੈਂਟਸ ਜਿਹੜੇ ਆਉਂਦੇ ਨੇ ਉਹਦੇ ਨਾਲ ਮੇਰੀ ਹੌਸਲਾ ਅਫਜ਼ਾਈ ਹੁੰਦੀ ਹੈ। ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਜੇ ਆਪ ਜੀ ਨੇ ਅਜੇ ਤੱਕ ਮੇਰਾ ਚੈਨਲ Sanehra TV subscribe ਨਹੀਂ ਕੀਤਾ ਤੇ ਕਿਰਪਾ ਕਰਕੇ ਕਰ ਲਓ ਔਰ ਨਾਲ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਜਦੋਂ ਕੋਈ ਨਵੀਂ ਵੀਡੀਓ ਲੈ ਕੇ ਆਪ ਜੀ ਦੇ ਦਰਬਾਰ 'ਚ ਹਾਜ਼ਰ ਹੋਵਾਂ, ਆਪ ਜੀ ਤੱਕ ਪਹੁੰਚ ਸਕੇ। ਫੇਸਬੁੱਕ ਉੱਤੇ ਵੀ ਮੇਰਾ ਪੇਜ ਹੈ Sanehra TV ਦੇ ਨਾਂ ਤੇ ਹੀ, ਉਹਨੂੰ ਫੋਲੋ ਵੀ ਕਰ ਸਕਦੇ ਹੋ, ਉਹਨੂੰ ਲਾਈਕ ਵੀ ਕਰ ਸਕਦੇ ਹੋ, ਉੱਥੇ ਵੀ ਸਾਰੇ ਪ੍ਰੋਗਰਾਮ ਦੇਖ ਸਕਦੇ ਹੋ। ਅੱਜ ਮੈਂ ਇਸ ਵਿਸ਼ੇ ਤੇ ਵਿਚਾਰ ਕਰਨ ਲਈ ਹੀ ਵੀਡੀਓ ਬਣਾਈ ਸੀ, ਇਹਨੂੰ ਇੱਥੇ ਹੀ ਸਮਾਪਤ ਕਰਦਾ। ਹੋਈਆਂ ਭੁੱਲਾਂ ਵਾਸਤੇ ਇੱਕ ਵਾਰੀ ਫਿਰ ਖਿਮਾ ਮੰਗਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।